ਜੀ ਸਰ। ਮਾਈਕ ਉੱਪਰ ਆ ਰਿਹਾ ਤੁਹਾਡੇ।
ਮਾਣਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਵਾਰ ਅਗੇਂਸਟ ਗੈਂਗਸਟਰ ਚਲਾਈ ਗਈ ਹੈ, ਉਹਦੇ ਵਿੱਚ ਆਪਰੇਸ਼ਨ ਪ੍ਰਹਾਰ ਦਾ ਅੱਜ ਤੀਸਰਾ ਦਿਨ ਸੀਗਾ। ਇਹਦੇ ਵਿੱਚ ਬਟਾਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈਗੀ ਹੈ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਟੋਟਲ ਪੰਜ ਸੌ ਦੀ ਫੋਰਸ ਸਾਨੂੰ ਬਾਹਰੋਂ ਵੀ ਫੋਰਸ ਪ੍ਰੋਵਾਈਡ ਕੀਤੀ ਗਈ ਸੀ, ਜਿਹੜੇ ਗੈਂਗਸਟਰਸ ਦੇ ਐਸੋਸੀਏਟ ਹੈਗੇ ਆ ਉਹਨਾਂ ਦੇ ਉੱਤੇ ਰੇਡ ਕਰਨ ਲਈ, ਤੇ ਪੂਰੇ ਤਿੰਨ ਦਿਨ ਜਿਹੜਾ ਹੈਗਾ ਇਹਨਾਂ ਦੇ ਉੱਤੇ ਰੇਡ ਕੀਤੀ ਹੈ। ਜਿਹੜੇ ਇਹਨਾਂ ਦੇ ਐਸੋਸੀਏਟਸ ਨੇ, ਜਿਹੜੇ ਇਹਨਾਂ ਨੂੰ ਕੋਈ ਅਸਲਾ ਪ੍ਰੋਵਾਈਡ ਕਰਦੇ ਜਾਂ ਇਹਨਾਂ ਦੇ ਕਹਿਣ ਦੇ ਉੱਤੇ ਜੋ ਇਲੀਗਲ ਕੰਮ ਕਰਦੇ ਆ, ਉਹਨਾਂ ਦੇ ਉੱਤੇ ਰੇਡਸ ਕੀਤੀ ਗਈ ਤੇ ਬਹੁਤ ਸਾਰੇ ਵਿਅਕਤੀਆਂ ਨੂੰ ਜੋ ਹੈ ਰਾਉਂਡ ਅਪ ਕੀਤਾ ਗਿਆ, ਇਹਨਾਂ ਨੂੰ ਵੈਰੀਫਾਈ ਕੀਤਾ ਗਿਆ। ਤੇ ਤਿੰਨ ਦਿਨ ਦੇ ਵਿੱਚ ਜੋ ਮੈਂ ਤੁਹਾਨੂੰ ਅੰਕੜੇ ਦੱਸਾਂਗਾ, ਅਸੀਂ ਟੋਟਲ ਇੱਕ ਸੌ ਛੱਤੀ ਬੰਦੇ ਅਰੈਸਟ ਕੀਤੇ ਹੈਗੇ ਆ, ਜਿਹਦੇ ਵਿੱਚ ਪੀਓ, ਪੁਰਾਣੇ ਪੀਓਜ਼ ਵੀ ਹੈਗੇ ਆ ਤੇ ਅਟੈਂਪਟ ਟੂ ਮਰਡਰ ਕੇਸਸ ਦੇ ਜਿਹੜੇ ਦੋਸ਼ੀ ਵੀ ਹੈਗੇ ਆ, ਉਹਨਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ। ਤੇ ਇਹ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੈ, ਇਹ ਇਸੇ ਤਰ੍ਹਾਂ ਜਾਰੀ ਰਹੇਗੀ। ਜਿਹੜੀ ਬਟਾਲਾ ਪੁਲਿਸ ਹੈ, ਉਹ ਬਿਲਕੁਲ ਇਸੇ ਤਰ੍ਹਾਂ ਬੜੀ ਹੀ ਤਨਦੇਹੀ ਨਾਲ ਕੰਮ ਕਰਦੀ ਰਹੇਗੀ। ਇਹ ਤੁਹਾਨੂੰ ਪਤਾ ਹੀ ਹੈ ਜੀ, ਬਟਾਲੇ ਦੇ ਵਿੱਚ ਜਿੰਨਾ ਵੀ ਕਿਤੇ ਕੁਝ ਹੋਇਆ ਹੈਗਾ, ਸਾਰਾ ਬਟਾਲਾ ਪੁਲਿਸ ਨੇ ਟਰੇਸ ਕੀਤਾ ਹੈਗਾ। ਪਹਿਲਾਂ ਵੀ ਜੇ ਕਿਤੇ ਕੋਈ ਇਨਸੀਡੈਂਟ ਹੋਇਆ, ਉਹ ਸਾਰੇ ਟਰੇਸ ਹੈ ਤੇ ਦੋਸ਼ੀਆਂ ਨੂੰ ਅਰੈਸਟ ਕਰਕੇ ਅਸੀਂ ਸਲਾਖਾਂ ਦੇ ਪਿੱਛੇ ਭੇਜਿਆ। ਬਟ ਇਹ ਕਿ ਹੁਣ ਇੱਕ ਕੈਂਪੇਨ ਦੇ ਤੌਰ ਤੇ, ਇੱਕ ਵਾਰ ਦੇ ਤੌਰ ਤੇ ਅਸੀਂ ਇਹਨਾਂ ਖਿਲਾਫ ਜਿਹੜੀ ਹੈਗੀ ਉਹ ਕਾਰਵਾਈ।
ਅੱਜ ਤੱਕ ਅਵੇਲੇਬਲ ਰਹਿਣਗੇ ਲੋਕਾਂ ਲਈ?
ਇਹ ਜੀ ਦੇਖੋ, ਇਹ ਤੁਹਾਨੂੰ ਪਤਾ ਹੈਗਾ ਕਿ ਅਸੀਂ ਬਹੁਤ ਪਹਿਲਾਂ ਹੀ ਜਿਹੜਾ ਹੈਗਾ ਈਵਨਿੰਗ ਦੀ ਡੋਮੀਨੇਸ਼ਨ ਬਟਾਲਾ ਜ਼ਿਲ੍ਹੇ ਦੇ ਵਿੱਚ ਸਟਾਰਟ ਕੀਤੀ ਹੈ ਤੇ ਬੇਸਿਕਲੀ ਸਿਟੀ ਨੂੰ ਅਸੀਂ ਪੂਰੀ ਤਰ੍ਹਾਂ ਡੋਮੀਨੇਟ ਕਰਦੇ ਹਾਂ ਕਿ ਇਹਦੇ ਵਿੱਚ ਕਈ ਵਾਰੀ ਸਪੈਸ਼ਲ ਸਪੈਸ਼ਲ ਆਪਰੇਸ਼ਨ ਚਲਾ ਕੇ ਅੱਜ ਵੀ ਜਿਹੜੇ ਨਾਕੇ ਲਗਾਏ ਗਏ, ਸ਼ਾਮ ਨੂੰ ਦੋ ਸੌ ਦੇ ਕਰੀਬ ਜਿਹੜੇ ਹੈਗੇ ਆ ਮੁਲਾਜ਼ਮ ਤਾਇਨਾਤ ਹੈਗੇ ਆ ਤੇ ਇੱਥੇ ਬਾਰਾਂ ਪੀਸੀਆਰ ਜਿਹੜੇ ਹੈਗੇ ਆ ਉਹ ਪੂਰੇ ਸਿਟੀ ਦੇ ਵਿੱਚ ਚੱਲਣਗੇ। ਬਟ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਰੂਟੀਨ ਦੇ ਵਿੱਚ ਵੀ ਸਾਡੀ ਡੇਲੀ ਈਵਨਿੰਗ ਦੀ ਚੈਕਿੰਗ ਚੱਲਦੀ ਹੈਗੀ ਹੈ ਤੇ ਅਸੀਂ ਪੰਜ ਵਜੇ ਤੋਂ ਹੀ ਜਿਹੜਾ ਹੈਗਾ ਸਿਟੀ ਨੂੰ ਡੋਮੀਨੇਟ ਕਰਨਾ ਸਟਾਰਟ ਕਰ ਦਿੰਦੇ ਆ। ਬਟ ਇਹਦਾ ਕੋਈ ਫਿਕਸ ਟਾਈਮ ਨਹੀਂ ਹੈਗਾ। ਅਸੀਂ ਇਹਨੂੰ ਜਿਹੜੇ ਸ਼ਿਫਟਿੰਗ ਨਾਕੇ ਵੀ ਲਗਾਉਂਦੇ ਆ ਤੇ ਟਾਈਮਿੰਗ ਵੀ ਇਹਦੀ ਚੇਂਜ ਹੁੰਦੀ ਰਹਿੰਦੀ ਹੈ। ਤੇ ਸਾਨੂੰ ਪਬਲਿਕ ਵੱਲੋਂ ਇਹਦਾ ਬੜਾ ਹੀ ਜਿਹੜਾ ਪੋਜ਼ਿਟਿਵ ਰਿਵਿਊ ਮਿਲਿਆ ਹੈਗਾ ਤੇ ਪਹਿਲਾਂ ਵੀ ਰੂਟੀਨ ਚੈਕਿੰਗ ਦੇ ਵਿੱਚ ਵੀ ਜਿਹੜੀ ਹੈਗੀ ਹੈ ਸਾਨੂੰ ਰਿਕਵਰੀ ਵੀ ਹੁੰਦੀ ਹੈਗੀ ਹੈ, ਐਨਡੀਪੀਐਸ ਦੀ ਰਿਕਵਰੀ ਵੀ ਹੋਈ ਹੈਗੀ ਹੈ ਤੇ ਵੈਪਨਸ ਦੀ ਰਿਕਵਰੀ ਵੀ ਹੋਈ ਹੈ। ਤੇ ਇਹਨਾਂ ਪੀਸੀਆਰ ਮੁਲਾਜ਼ਮਾਂ ਨੂੰ ਹਦਾਇਤ ਵੀ ਦਿੱਤੀ ਜਾਂਦੀ ਹੈ ਕਿ ਜੇ ਕੋਈ ਵਿਅਕਤੀ ਕੋਈ ਸ਼ੱਕੀ ਵਿਅਕਤੀ ਹੈਗਾ ਤਾਂ ਉਹਨੂੰ ਚੈੱਕ ਕਰੋ, ਜੇ ਉਹਦੇ ਕੋਲ ਕੁਝ ਨਹੀਂ ਹੈਗਾ ਤਾਂ ਉਹਨੂੰ ਵੈਰੀਫਾਈ ਕਰਕੇ ਵੀ ਛੱਡ ਦਿੱਤਾ ਜਾਂਦਾ ਹੈ। ਤੇ ਪਰ ਜਿਹੜੇ ਵੀ ਆ ਮੂੰਹ ਦੇ ਉੱਤੇ ਰੁਮਾਲ ਬੰਨ੍ਹ ਕੇ ਜਾਂਦੇ ਹੈ ਜਾਂ ਇਦਾਂ ਦੇ ਸ਼ੱਕੀ ਵਿਅਕਤੀ ਗੱਡੀ ਦੇ ਵਿੱਚ ਜਾਂਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਚੈੱਕ ਕੀਤਾ ਜਾਏਗਾ।
ਇਹਨਾਂ ਕੋਲ
ਪੁਰਾਣੇ ਕੰਟਰੋਲ ਰੂਮ ਹੈਗੇ ਨੇ ਜੀ, ਬਟ ਜੇ ਮੋਬਾਈਲ ਨੰਬਰ ਦੀ ਤੁਸੀਂ ਗੱਲ ਕਰਦੇ ਹੋ ਤਾਂ ਜਿਹੜਾ ਇਹ ਵਾਰ ਅਗੇਂਸਟ ਗੈਂਗਸਟਰ ਹੈ, ਉਹਦੇ ਵਿੱਚ ਜਿੱਦਾਂ ਪਹਿਲਾਂ ਐਨਡੀਪੀਐਸ ਦੇ ਵਿੱਚ ਅਸੀਂ ਇੱਕ ਹੈਲਪਲਾਈਨ ਜਾਰੀ ਕੀਤੀ ਸੀ, ਤਾਂ ਵਾਰ ਅਗੇਂਸਟ ਗੈਂਗਸਟਰ ਦੇ ਵਿੱਚ ਵੀ ਇੱਕ ਹੈਲਪਲਾਈਨ ਜਾਰੀ ਕੀਤੀ ਹੈ। ਜੇ ਕਿਸੇ ਨੂੰ ਵੀ ਜਿਹੜੇ ਵੀ ਇਹ ਗੈਂਗਸਟਰ ਜਾਂ ਇਹਨਾਂ ਦੇ ਐਸੋਸੀਏਟ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਹੈ ਤਾਂ ਉਹ ਸਾਨੂੰ ਇੱਕ ਫੋਨ ਨੰਬਰ ਦੇ ਉੱਤੇ ਸ਼ੇਅਰ ਕਰ ਸਕਦੇ ਨੇ। ਇਹ ਹੈਗਾ ਨੌਂ ਤਿੰਨ ਨੌਂ ਚਾਰ ਛੇ ਨੌਂ ਤਿੰਨ ਨੌਂ ਚਾਰ ਛੇ, ਇਸ ਫੋਨ ਨੰਬਰ ਦੇ ਉੱਤੇ। ਤੇ ਮੈਂ ਸਾਰਿਆਂ ਨੂੰ ਇਹ ਵੀ ਬੇਨਤੀ ਕਰਾਂਗਾ ਤੁਹਾਡੇ ਜ਼ਰੀਏ ਕਿ ਸਾਨੂੰ ਇਹਨਾਂ ਦੇ ਰਿਗਾਰਡਿੰਗ ਤੁਹਾਡੇ ਕੋਲ ਕੋਈ ਵੀ ਇਨਫੋਰਮੇਸ਼ਨ ਆ ਤਾਂ ਇਸ ਫੋਨ ਦੇ ਉੱਤੇ ਸਾਨੂੰ ਸ਼ੇਅਰ ਕੀਤੀ ਜਾਵੇ।
ਸਰ, ਕੋਈ ਕਰਮਚਾਰੀ ਵੀ ਜੇ ਕੋਈ ਅਹ, ਇਹਦੇ ਚ ਇਨਵੋਲਵ ਪਾਇਆ ਗਿਆ ਤਾਂ ਉਹਨੂੰ ਕੀ, ਉਹਦੇ ਨਾਲ ਕੀ ਕੀਤਾ?
ਪੀਸੀਆਰ ਕਿੰਨੀ ਕੁ ਦੇਰ ਚ ਪਹੁੰਚੇਗੀ ਜੀ? ਕਈ ਵਾਰ ਹੁੰਦਾ ਵੀ
ਬਿਲਕੁਲ ਜੀ, ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਜਿਹੜਾ ਹੈਗਾ ਮਾਣਯੋਗ ਡੀਜੀਪੀ ਸਾਹਿਬ ਨੇ ਤੇ ਸਾਡੇ ਲੈਵਲ ਤੇ ਵੀ ਜਿਹੜਾ ਵੀ ਕਰਮਚਾਰੀ ਦੀ ਇਨਵੋਲਵਮੈਂਟ ਕਿਤੇ ਆਉਂਦੀ ਹੈ, ਬੜਾ ਹੀ ਸਖਤ ਐਕਸ਼ਨ ਲਿਆ ਜਾਂਦਾ।
ਦੇਰੀ ਵੀ ਹੋ ਜਾਂਦੀ।
ਜੇ ਕੋਈ ਉਹਨਾਂ ਦੀ ਇਨਵੋਲਵਮੈਂਟ ਆਉਂਦੀ ਹੈ, ਉਹਨਾਂ ਤੇ ਵੀ ਅਸੀਂ ਐਕਸ਼ਨ ਲਵਾਂਗੇ।